ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪਹਿਲੇ ਪ੍ਰਚਾਰ ਦੇ ਦੌਰਾਨ ਲਾਹੌਰ ਵਿਖੇ ਪਹੁੰਚੇ ਤੇ ਲਾਹੌਰ ਪਹੁੰਚ ਕੇ ਗੁਰੂ ਸਾਹਿਬ ਜੀ ਨੇ ਖੂਹ ਦੇ ਕੋਲ ਪਿੱਪਲ ਦੇ ਰੁੱਖ ਹੇਠਾਂ ਆਪਣਾ ਡੇਰਾ ਲਗਾ ਲਿਆ ਤੇ ਪ੍ਰਮਾਤਮਾ ਦੇ ਸਿਮਰਨ ਵਿੱਚ ਲੀਨ ਹੋ ਗਏ। ਕਰੀਬ ਅੱਧੀ ਰਾਤ ਤੱਕ ਗੁਰੂ ਜੀ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ ਤੇ ਉਸ ਤੋਂ ਉਪਰੰਤ ਆਰਾਮ ਕਰਨ ਲੱਗੇ। ਅਗਲੀ ਸਵੇਰ ਗੁਰੂ ਜੀ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਜਦੋਂ ਪ੍ਰਭੂ ਦਾ ਸਿਮਰਨ ਕਰਨ ਲੱਗੇ ਤਾਂ ਉਹਨਾਂ ਦੇ ਕੰਨਾਂ ਵਿੱਚ ਡੰਗਰਾਂ ਦੀਆਂ ਚੀਕਾਂ ਦੀ ਆਵਾਜ਼ ਸੁਣਾਈ ਦਿੱਤੀ। ਇਦਾਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਡੰਗਰਾਂ ਨੂੰ ਬਹੁਤ ਬੁਰੀ ਤਰ੍ਹਾਂ ਕਸ਼ਟ ਦੇ ਰਿਹਾ ਹੋਵੇ। ਦੇਖਣ ਲਈ ਸਤਿਗੁਰੂ ਜੀ ਜਦੋਂ ਥੋੜੀ ਅੱਗੇ ਗਏ ਤਾਂ ਉਹਨਾਂ ਦੇਖਿਆ ਕਿ ਕੁਝ ਮੁਸਲਮਾਨ ਬੰਦੇ ਪਸ਼ੂਆਂ ਦੀ ਹੱਤਿਆ ਕਰ ਰਹੇ ਸਨ। ਉਹ ਆਪਣੇ ਮੂੰਹ ਵਿੱਚ ਕਲਾਮਾਂ ਪੜ੍ਹ ਰਹੇ ਸਨ ਤੇ ਪਸ਼ੂਆਂ ਦੀਆਂ ਧੌਣਾਂ ਤੇ ਹੌਲੀ-ਹੌਲੀ ਆਪਣਾ ਚਾਕੂ ਚਲਾ ਰਹੇ ਸਨ। ਹੌਲੀ-ਹੌਲੀ ਚਾਕੂ ਚਲਾ ਕੇ ਮਾਰਨ ਨਾਲ ਪਸ਼ੂਆਂ ਨੂੰ ਬਹੁਤ ਤਕਲੀਫ ਹੋ ਰਹੀ ਸੀ ਤੇ ਤੜਫ-ਤੜਫ ਕੇ ਉਹਨਾਂ ਦੀ ਜਾਨ ਨਿਕਲ ਰਹੀ ਸੀ। ਪਸ਼ੂਆਂ ਨੂੰ ਇਸ ਤਰ੍ਹਾਂ ਤੜਫਦਾ ਦੇਖ ਕੇ ਗੁਰੂ ਜੀ ਵਿਆਕੁਲ ਹੋ ਗਏ ਤੇ ਮੁੱਲਾ ਜੀ ਨੂੰ ਪੁੱਛਣ ਲੱਗੇ ਕਿ ਤੁਸੀਂ ਇਹਨਾਂ ਬੇਕਸੂਰ ਜੀਵਾਂ ਦੀ ਹੱਤਿਆ ਕਿਉਂ ਕਰ ਰਹੇ ਹੋ? ਤਾਂ ਮੁੱਲਾ ਗੁਰੂ ਜੀ ਨੂੰ ਕਹਿਣ ਲੱਗਾ ਕਿ ਅਸੀਂ ਜਦੋਂ ਵੀ ਕਿਸੇ ਜੀਵ ਦੀ ਹੱਤਿਆ ਕਰਦੇ ਹਾਂ ਤਾਂ ਸਾਨੂੰ ਜੀਵ ਨੂੰ ਕੁਰਬਾਨ ਕਰਨ ਦਾ ਪੁੰਨ ਲੱਗਦਾ ਹੈ। ਅਸੀਂ ਇਸ ਨੂੰ ਜੀਵ ਦੀ ਹੱਤਿਆ ਨਹੀਂ ਬਲਕਿ ਜੀਵ ਦੀ ਕੁਰਬਾਨੀ ਮੰਨਦੇ ਹਾਂ ਤੇ ਜਦੋਂ ਵੀ ਅਸੀਂ ਕਿਸੇ ਜੀਵ ਨੂੰ ਕੁਰਬਾਨ ਕਰਦੇ ਹਾਂ ਤਾਂ ਉਸ ਨੂੰ ਮੁਕਤੀ ਮਿਲਦੀ ਹੈ ਤੇ ਅੱਗੇ ਜਾ ਕੇ ਵੀ ਉਸ ਨੂੰ ਜੰਨਤ ਹੀ ਮਿਲਦੀ ਹੈ। ਇਸ ਲਈ ਅਸੀਂ ਇਹਨਾਂ ਨੂੰ ਮਾਰ ਨਹੀਂ ਰਹੇ ਬਲਕਿ ਇਹਨਾਂ ਨੂੰ ਜੰਨਤ ਵਿੱਚ ਭੇਜ ਰਹੇ ਹਾਂ। ਗੁਰੂ ਨਾਨਕ ਦੇਵ ਜੀ ਨੂੰ ਮੁੱਲੇ ਦੀ ਇਹ ਗੱਲ ਸੁਣ ਕੇ ਬਹੁਤ ਦੁੱਖ ਲੱਗਾ ਤੇ ਗੁਰੂ ਜੀ ਨੇ ਇੱਕ ਸ਼ਬਦ ਉਚਾਰਿਆ, ਅਸੰਖ ਗਲਵਢ ਹੱਤਿਆ ਕਮਾਹੀ, ਅਸੰਖ ਪਾਪੀ ਪਾਪ ਕਰ ਜਾਹੀ। ਭਾਵ ਕਈ ਲੋਕ ਹਤਿਆਰੇ ਹਨ, ਹੱਤਿਆ ਕਮਾਉਂਦੇ ਹਨ, ਕਈ ਲੋਕ ਪਾਪੀ ਹਨ, ਪਾਪ ਹੀ ਕਰਦੇ ਜਾ ਰਹੇ ਹਨ। ਇਹਨਾਂ ਸਾਰਿਆਂ ਦਾ ਹਿਸਾਬ ਹੋਵੇਗਾ। ਗੁਰੂ ਜੀ ਨੇ ਮੁੱਲੇ ਨੂੰ ਕਿਹਾ ਕਿ ਤੁਸੀਂ ਇਹਨਾਂ ਬੇਕਸੂਰ ਜੀਵਾਂ ਨੂੰ ਜੰਨਤ ਵਿੱਚ ਨਹੀਂ ਪਹੁੰਚਾ ਰਹੇ, ਬਲਕਿ ਸਿਰਫ ਆਪਣੇ ਸਵਾਰਥ ਲਈ ਇਹਨਾਂ ਜੀਵਾਂ ਦੀ ਹੱਤਿਆ ਕਰ ਰਹੇ ਹੋ। ਇਹ ਬੇਜ਼ੁਬਾਨ ਜੀਵ ਆਪਣਾ ਦੁੱਖ ਕਿਸੇ ਨੂੰ ਬੋਲ ਕੇ ਨਹੀਂ ਦੱਸ ਸਕਦੇ ਕਿ ਇਹਨਾਂ ਉੱਪਰ ਕੀ ਬੀਤ ਰਹੀ ਹੈ। ਤੁਸੀਂ ਕਹਿ ਰਹੇ ਹੋ ਕਿ ਇਹਨਾਂ ਜੀਵਾਂ ਦੀ ਹੱਤਿਆ ਕਰਕੇ ਸਾਨੂੰ ਪੁੰਨ ਮਿਲਦਾ ਹੈ, ਪਰ ਇਹ ਕਹਿ ਕੇ ਤੁਸੀਂ ਸਿਰਫ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ ਤੇ ਇਹ ਇੱਕ ਬਹੁਤ ਵੱਡਾ ਪਾਪ ਹੈ। ਪਰਮਾਤਮਾ ਸਭ ਜੀਵਾਂ ਦੇ ਪਿਤਾ ਹਨ ਤੇ ਕੋਈ ਵੀ ਪਿਤਾ ਆਪਣੀ ਔਲਾਦ ਦੀ ਹੱਤਿਆ ਤੋਂ ਕਿਵੇਂ ਖੁਸ਼ ਹੋ ਸਕਦਾ ਹੈ?
ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੁੱਲੇ ਦੇ ਕੋਲ ਕੋਈ ਵੀ ਜਵਾਬ ਨਹੀਂ ਸੀ ਤੇ ਉਸਨੇ ਮੀਵੀਂ ਪਾ ਲਈ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਨੂੰ ਕਬੂਲ ਵੀ ਕੀਤਾ। ਸੋ ਗੁਰੂ ਪਿਆਰਿਓ, ਮਨੁੱਖ ਨੂੰ ਆਪਣੇ ਸਵਾਰਥ ਲਈ ਬੇਜ਼ੁਬਾਨ ਤੇ ਬੇਕਸੂਰ ਜੀਵਾਂ ਤੇ।